ਖੜੇ ਜਾ ਪੰਜੀ ਗਲੂ ਵੀ ਬਾਦ ਮੇਕਰੋ ਬਿਲਕੁਲ ਜਿਹਾ ਬਾਦ 126755 ਨੂੰ 220855 ਨੂੰ ਟੋਟਲ ਜਿਹੜੇ ਉਹ 8375505 ਜਿਹੜੇ ਆ ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸੌ ਚੱਕ ਸਵਾਗਤ ਜਿਹੜਾ ਸੌ ਜਿਹੜੀ ਚੁਕਾਈ ਗਈ ਸਬਦਾਨ ਦੀ ਸੌ ਇਤੋਂ ਬਾਅਦ ਸਤਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਉਹਨਾਂ जिम्मे ਤੁਹਾਨੂੰ ਜਿਹਾ ਬਤਵਾਲੀ ਸਾਰੇ ਹਾਦਸੇ ਸਾਰੇ ਉਹ ਬੜਾ ਸਾਧਿਆਂ ਚ ਇਤਸ਼ਾਹ ਸੀਗਾ ਸਾਧਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਰੰਗਲਾ ਪੰਜਾਬ ਪੰਜਾਬ ਦੀ 70% ਬਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਤੇ ਸੋਹਣੇ ਹੋ ਗਏ ਰੰਗਲੇ ਹੋ ਗਏ ਤਾਂ ਸਮਲੋ ਪੰਜਾਬ ਜਿਹੜਾ ਰੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਦੀ ਆ ਸਾਧਿਆਂ ਜਾਣਿਆ ਔਰ ਮੈਨੂੰ ਪੂਰਨ ਆਸ ਹੈ ਕਿ ਹਰ ਇੱਕਾਂ ਬਹੁਤ ਸਾਰੇ ਸਾਡੇ ਸਤਪੰਚ ਪੰਚ ਸਾ ਖਾਸ ਤੌਰ ਤੇ ਸਾਡੀਆਂ ਲੇਡੀਜ਼ ਸਾਡੀਆਂ ਮਾਵਾਂ ਭੈਣਾਂ ਪੜੀਆਂ ਲਿਖੀਆਂ ਉਹ ਚੁਣੀਆਂ ਗਈਆਂ ਜਿਹੜਾ ਵੀ ਬੰਦਾ ਪੜਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਇਤਸ਼ਾਹ ਹੁੰਦਾ ਬੜਾ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ ਸੋ ਜਿੱਦਾਂ ਦੇ ਪੰਜ ਸਪੰਜ ਚੁਣੇ ਗਿਆ ਲਾਜ਼ਮੀ ਗਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਿਕਾਸ ਦੀ ਗੱਲ ਕਹੀ ਜੀ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਤੇ ਸੈਮੀਨਾਰ ਕਰਾਇਆ ਜਾਂ ਪੰਚਾਇਤ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਹਨ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਦਿਕਾ ਹੈ ਬਹੁਤ ਸਾਰੇ ਕਿੰਤਾਂ ਸੰਪੰਚਵਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨਾਂ ਨੇ ਕਿੱਦਾਂ ਕੰਮ ਕਰਦੋ ਸੋ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ ਡੀ ਡੀ ਪੀਓ ਸਾਹਿਬ ਨੂੰ ਕਹਿ ਦਿੱਤਾ ਸਾਡੇ ਮੈਕਪੇਲ ਨੂੰ ਅਸੀਂ ਅੰਬਸਤ ਚ ਲਵਾ ਦੇ ਸਮਿੰਦਰ ਦਸੰਬਰ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸਮਿੰਦਰ ਜਿਹੜੇ ਕਰਵਾਵਾ ਸਾਡੀਆਂ ਮਾਵਾਂ ਸਾਰਾ ਤਨਖਾਹਿਆ ਕਰਾ ਦੇ ਤਾਂ ਕਿ ਕੀ ਕਹਣਾ ਬਾਦਲ ਦਲ ਨੂੰ ਤੇ ਹੁੜ ਕੀ ਕਹਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਤੇ ਆਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ ਪਹਿਲੀ ਵਾਰ ਕੱਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰ ਲਈ ਸਿੱਖ ਪੰਥ ਦੀਆਂ ਜੜੀਆਂ ਧਾਰਮਿਕ ਸਸਤਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਦੇ ਖੁਦ ਬੰਦੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਗਾਰੀ ਕਾਰਨ ਨਹੀਂ ਕੀਤਾ ਜੀ ਅਸੀਂ ਬਾਬਲ ਕਲਾਂ ਦਾ ਕਾਰਨ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਨਹੀਂ ਕੀਤਾ ਉਹਨਾਂ ਨੂੰ ਖਾਤਿਜ ਬੰਦ ਨਹੀਂ ਪਈ ਔਰ ਮੇਰਾ ਖਿਆਲ ਆ ਇਤਿਹਾਸ ਦੇ ਅੱچھے ਵੀ ਹੋਇਆ ਮੇਰਾਤੂ ਸਾਰੇ ਜਿਹੜੇ ਇਕੱਤਰ ਹੋਏ ਨੇ ਅੱਜ ਸੌਚਕ ਸਮਾਗਮ ਜਿਹੜਾ ਹੋਇਆ ਜੀ ਔਰ ਅੱਜ ਤੋਂ ਬਾਅਦ ਇਹ ਆਸ ਕੀਤੀ ਜਾ ਸਕਦੀ ਹੈ ਵੀ ਜਿਹੜੇ ਹੁਣ ਸਾਡੇ ਸਰਪੰਚ ਸਾਡੇ ਮੈਂਬਰ ਸਹਿਬਾਨ ਪਿੰਡਾਂ ਦੀ ਨਹਾਰ ਬਦਲਣ ਦੇ ਵਿੱਚ ਪੂਰਾ ਆਪਣਾ ਰੋਲ ਅਦਾ ਕਰਵਾਦਾ ਭੈਣਾ ਨੂੰ ਸਾਨੂੰ ਅਧਿਕਾਰ ਦੇ ਦਿੱਤਾ ਗਿਆ ਵਾ ਕੁਝ ਪਰਸੈਂਟ ਦੇ ਵਿੱਚ ਕਿ ਜਦੋਂ ਜਦ ਕਿ ਉਹ ਮਰਦ ਕਰਦੇ ਆ ਕੰਮ ਉਹ ਉਹਦੇ ਬਾਰੇ ਕੀ ਦੇਖੋ ਮੈਂ ਤੁਹਾਨੂੰ ਦੱਸਦਾ ਵਾਂ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਬੇਸਿਕਲੀ ਜਦੋਂ ਇਲੈਕਸ਼ਨ ਵੀ ਲੜਦੇ ਨੇ ਉਹ ਮੈਨੂੰ ਲੱਗਦਾ ਵੀ ਘਰ ਘਰ ਵੀ ਜਿਹੜੇ ਨੇ ਜ਼ਿਆਦਾ ਮਰਦ ਹੀ ਜ਼ਿਆਦਾ ਪ੍ਰਚਾਰ ਲਈ ਜਾਂਦੇ ਹੁੰਦੇ ਨੇ ਬਟ ਕਹਿਣ ਦਾ ਭਾਵ ਜੇ ਜਿਹੜੀ ਲੇਡੀਜ਼ ਕੋਟੇ ਦੇ ਵਿੱਚ ਸੀਟ ਆ ਜਾਂਦੀ ਏ ਉੱਥੇ ਤਾਂ ਫਿਰ ਲੇਡੀਜ਼ ਹੀ ਖੜੇ ਕਰਨੇ ਪੈਂਦੇ ਨੇ ਚਾਹੇ ਸੋ ਆਦਮੀ ਆਪ ਹੋ ਜਾਵੇ ਜਾਂ ਉਹਦੀ ਮਿਸਿਸ ਹੋ ਜਾਵੇ ਸੋ ਜਿਹੜੇ ਜਿਹੜੇ ਸਰਪੰਚ ਬਣੇ ਨੇ ਉਹਨਾਂ ਨੂੰ ਵੀ ਤਗੜੇ ਹੋ ਕੇ ਕੰਮ ਕਰਨਾ ਚਾਹੀਦਾ ਹੈ ਬੜੀ ਪਰਮਾਤਮਾ ਦੀ ਕਿਰਪਾ ਹੋਈ ਬਖਸ਼ਿਸ਼ ਹੋਈ ਹੈ ਜਿਹੜਾ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਮੈਂ ਕੱਲ ਸੌਚਕ ਸਮਾਗਮ ਸੀਗਾ ਮੇਰਾ ਚੰਡੀਗੜ੍ਹ ਮੈਂ ਆਇਆ ਸੀਗਾ ਸੌਚਕ ਕੱਲ ਮੇਰਾ ਸਵਾਗੋ ਅੱਜ ਸਰਪੰਚਾਂ ਨੂੰ ਸੌਚਕਾਈ ਗਈ ਹੈ ਬੜੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਪ੍ਰਮਾਤਮਾ ਨੇ ਸਾਡੇ ਤੇ ਪਾਈ ਹੈ ਮੇਰੇ ਤੇ ਵੀ ਪਾਈ ਹੈ ਸਰਪੰਸ ਵਾਹ ਜਿੰਨੇ ਮੈਂਬਰ ਸਾਨੂੰ ਉਹਨਾਂ ਤੇ ਵੀ ਪਈ ਹੈ ਅਸੀਂ ਜਿਹੜੀ ਜ਼ਿੰਮੇਵਾਰੀ ਪਾਈ ਉਹ ਪੂਰੀ ਤਨਦੇਈ ਨਾਲ ਨਿਭਾਵਾਂਗੇ ਥੈਂਕ ਯੂ ਜੀ